ਤੇ ਸ਼ਾਇਦ ਆਪਾਂ ਪਹਿਲਾਂ ਵੀ ਇੱਕ ਦਿਨ ਵਿਚਾਰਿਆ ਸੀ ਇਸ ਗੱਲ ਨੂੰ ਵੀ ਉਥਾਨਕਾ ਤੋਂ ਭਾਵ ਹੁੰਦਾ ਹੈ ਵੀ ਜੋ ਸ਼ਬਦ ਦੀ ਕਥਾ ਹੋ ਰਹੀ ਹੈ, ਇਹ ਸ਼ਬਦ ਕਿੱਥੇ, ਕਿਹਨੂੰ ਸੰਬੋਧਨ ਹੋ ਕੇ, ਕਿਉਂ, ਕੀ ਕਾਰਨ ਬਣਿਆ ਉਚਾਰਨ ਦਾ, ਇਹਨੂੰ ਇਹ ਸਭ ਦੇ ਸਮੂਹ ਨੂੰ ਉਥਾਨਕਾ ਕਿਹਾ ਜਾਂਦਾ। ਸੋ ਇਸ ਗੱਲ ਤੋਂ ਚਲੋ ਹੈ ਵੀ ਆਪਣੀ ਜਿਹੜੀ ਕੌਮ ਹੈ ਨਾ, ਹੁਣ ਇਹਨੇ ਕਥਾ ਦਾ ਰੂਪ ਬਦਲ ਦਿੱਤਾ ਹੈ। ਜਿਹੜੇ ਪੁਰਾਤਨ ਬਜ਼ੁਰਗ ਹਨ, ਤਾਂ ਇਸ ਗੱਲ ਨੂੰ ਸੌਖਾ ਸਮਝ ਜਾਣਗੇ। ਜਦੋਂ ਪੁਰਾਣੇ ਸਮਿਆਂ ਦੇ ਵਿੱਚ ਜਾਂ ਜਦੋਂ 20-50 ਸਾਲ ਪਹਿਲਾਂ ਵੀ ਜੋ ਕਥਾ ਦਾ ਰੂਪ ਸੀਗਾ, ਉਹ ਹੋਰ ਤਰ੍ਹਾਂ ਦਾ ਸੀਗਾ। ਜਦੋਂ ਵੀ ਕਿਸੇ ਬਾਣੀ ਨੂੰ ਜਾਂ ਸ਼ਬਦ ਨੂੰ ਵਿਚਾਰਨਾ ਹੁੰਦਾ, ਤਾਂ ਜੇ ਉਹਦੀ ਕੋਈ ਸੰਪਰਦਾਈ ਉਥਾਨਕਾ ਲਿਖਤੀ ਰੂਪ ਦੇ ਵਿੱਚ ਆਪਣੇ ਕੋਲੇ ਹੈ, ਕੋਈ ਗ੍ਰੰਥ ਦੇ ਵਿੱਚ ਹੈ, ਤਾਂ ਪਹਿਲੋਂ ਉਸ ਨੂੰ ਸਾਂਝਾ ਕੀਤਾ ਜਾਂਦਾ ਸੀ। ਸੋ ਕਥਾ ਦਾ ਰੂਪ ਬਦਲਣੇ ਕਰਕੇ, ਚਲੋ ਇਹ ਇਕੱਲਾ ਸਾਡੇ ਵਾਲੇ ਪੱਖ ਤੋਂ ਨਹੀਂ ਬਦਲਿਆ ਹੈਗਾ, ਸਰੋਤ ਵੀ ਕੁਛ ਉੱਦਾਂ ਦੀ ਹੋ ਚੁੱਕੀ ਹੈ। ਜਿਹੜੇ ਸਰੋਤ ਹੈ ਨਾ, ਉਹ ਬਿਲਕੁਲ ਹੇਠਲੇ ਪੱਧਰ ਦੀ ਹੋ ਚੁੱਕੀ, ਉਹ ਕੰਨ ਰਸ ਹੀ ਲੈਣਾ ਚਾਹੁੰਦੀ ਹੈ। ਕਿਉਂਕਿ ਜੇ ਮੈਂ ਹੁਣੇ ਬ੍ਰਹਮ ਗਿਆਨ ਦੀ ਕਥਾ ਸ਼ੁਰੂ ਕਰ ਲਾਂ, ਵੇਦਾਂਤ ਦੀ ਕਥਾ ਸ਼ੁਰੂ ਕਰਾਂ ਨਾ, ਤੇ ਜਿਹੜੇ ਆਪ ਜੀ ਕੋਈ 20-50 ਸਰੀਰ ਆਉਣੇ ਹੋ ਤੇ ਇਹ ਵੀ ਹਟ ਜਾਣਗੇ। ਹੁਣ ਮਨੁੱਖ ਦਾ ਸੁਭਾਅ ਇਹੀ ਹੁੰਦਾ, ਦੇਖੋ, ਕਿ ਉਹਨੇ ਸੰਗਤ ਦੇ ਰਸ ਦੀ ਪੂਰਤੀ ਕਰਨੀ ਹੁੰਦੀ। ਸੋ ਇਸ ਗੱਲ ਦਾ ਚਲੋ ਆਪਣੇ ਤੇ ਸਤਿਗੁਰੂ ਦੀ ਬਖਸ਼ਿਸ਼ ਵਰਤ ਰਹੀ ਆ ਕਿ ਆਪਾਂ ਤੇ ਜਿੰਨਾ ਹੋ ਸਕੇ ਗੁਰਬਾਣੀ ਦੇ ਵਿੱਚ ਰਹਿ ਕੇ ਵਿਚਾਰ ਕਰੀਦੀ। ਪਰ ਆਪ ਜੀ ਇਸ ਗੱਲ ਨੂੰ ਵੀ ਸੁਣਦੇ ਹੋਵੋਗੇ ਬਾਹਰ ਕਿ ਜ਼ਿਆਦਾਤਰ ਜਿਹੜੀ ਕਥਾ ਹੈ, ਇਹ ਅਖਬਾਰ ਦੀਆਂ ਖਬਰਾਂ, ਟੈਲੀਵਿਜ਼ਨ ਤੇ ਚੱਲ ਰਹੀਆਂ ਖਬਰਾਂ ਜਾਂ ਆਪਣੇ ਇਰਦ ਗਿਰਦ ਕੋਈ ਆਸੇ-ਪਾਸੇ ਪਿੰਡਾਂ 'ਚ ਵਾਪਰ ਗਈ ਘਟਨਾ ਸੁਣਾ ਕੇ ਹੀ ਸਮਾਪਤੀ ਕਰ ਦਿੱਤੀ ਜਾਂਦੀ ਤੇ ਉਸੇ ਨੂੰ ਕਹਿ ਦਿੱਤਾ ਜਾਂਦਾ ਵੀ ਇਹ ਕਥਾ ਹੈ। ਜਿਹੜੀ ਗੱਲ ਕਿਸੇ ਦਾ ਕੋਈ ਐਕਸੀਡੈਂਟ ਹੋ ਗਿਆ, ਕਿਸੇ ਦਾ ਕੋਈ ਬੱਚਾ ਐਕਸੀਡੈਂਟ 'ਚ ਬਿਮਾਰ ਹੋ ਗਿਆ, ਮਾਰਿਆ ਗਿਆ, ਕੋਈ ਨਸ਼ੇ ਨਾਲ ਮਰ ਗਿਆ, ਜਾਂ ਕੋਈ ਸਰਕਾਰਾਂ ਦੀਆਂ ਨਾਕਾਮੀਆਂ ਹਨ, ਕਿਸੇ ਦੀਆਂ ਬੁਲੰਦੀਆਂ ਹਨ, ਉਹਨਾਂ ਨੂੰ ਹੀ ਸੁਣਾ ਕਰਕੇ ਮਨੁੱਖ ਆਪਣੀ ਕਥਾ ਸੰਪੂਰਨ ਕਰ ਲੈਂਦਾ ਹੈ, ਜੋ ਕਿ ਕਥਾ ਦਾ ਰੂਪ ਹੀ ਨਹੀਂ ਹੈਗਾ। ਸੋ ਇਹ ਗੱਲ ਸਿਰਫ ਸੁਣਾਉਣ ਵਾਲਿਆਂ ਵਾਸਤੇ ਨਹੀਂ, ਸਰੋਤ ਵੀ ਇੱਦਾਂ ਦੀ ਹੋ ਚੁੱਕੀ, ਕਿਉਂਕਿ ਆਪਾਂ ਨੂੰ ਚਾਹੀਦਾ ਹੈ ਕੰਨ ਰਸ। ਜਿਹੜੀ ਗੱਲ ਕੋਈ ਸੁਣਾ ਰਿਹਾ, ਕੋਈ ਕਥਾ ਹੋ ਰਹੀ, ਵੀ ਸਾਡੇ ਕੰਨ ਨੂੰ ਚੰਗੀ ਲੱਗਣੀ ਚਾਹੀਦੀ ਆ, ਸਾਡੇ ਦਿਲ ਤੱਕ ਉਹ ਅਸਰ ਕਰੇ ਜਾਂ ਨਾ ਕਰੇ, ਸਾਨੂੰ ਇਹ ਗੱਲ ਮੈਟਰ ਹੀ ਨਹੀਂ ਕਰਦੀ ਹੈਗੀ।